ਏਕ ਓੰਕਾਰ ਸਤਿਨਾਮ।
ਵਾਹਿਗੁਰੂ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚ, ਜੁਗਾਦਿ ਸਚ, ਹੈ ਭਿ ਸਚ, ਨਾਨਕ ਹੋਸੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ, ਪਾਤਸ਼ਾਹੀ ਦਸਵੀਂ, ਰਾਜਸਥਾਨ ਜੈਪੁਰ ਵਿੱਚ ਪੈਂਦਾ ਹੈਗਾ। ਇੱਥੇ ਜੀ ਗੁਰੂ ਸਾਹਿਬ ਜੀ ਤਲਵੰਡੀ ਸਾਬੋ ਪੰਜਾਬ ਤੋਂ ਹਜ਼ੂਰ ਸਾਹਿਬ ਦੀ ਯਾਤਰਾ ਨੂੰ ਚਾਲੇ ਪਾਏ ਸੀਗੇ। ਉਸ ਸਮੇਂ ਇੱਥੇ ਵੀ 13 ਦਿਨ ਠਹਿਰ ਕੇ ਗਏ ਸੀਗੇ। ਇਸ ਤੋਂ ਪਹਿਲਾ ਪੜਾਅ ਉਹਨਾਂ ਦਾ ਪੁਸ਼ਕਰ ਸੀਗਾ। ਪੁਸ਼ਕਰ ਤੋਂ ਬਾਅਦ 'ਚ ਜਦੋਂ ਇੱਥੇ ਅੱਗੇ ਸਿੰਘ ਜਿਹੜੇ ਤਿਆਰੀ ਕਰਨ ਵਾਸਤੇ ਆ ਗਏ ਸਨ, ਤੇ ਇੱਥੇ ਸਿੰਘ ਤਿਆਰੀ ਕਰਨ ਵਾਸਤੇ ਆਏ ਸਨ ਤੇ ਇੱਥੇ ਸਾਰਾ ਜੰਗਲ ਹੀ ਹੁੰਦਾ ਸੀ ਪਹਿਲਾਂ।
ਅੱਛਾ ਜੀ।
ਤੇ ਸਿੰਘ ਇੱਥੇ ਤਿਆਰੀ ਕਰਨ ਵਾਸਤੇ ਆਏ ਸਨ ਤੇ ਇੱਥੇ ਹਿੰਦੂਆਂ ਦੀ ਸਮਾਧ ਹੈਗੀ, ਦਾਦੂ ਦਿਆਲ ਜੀ ਮਹਾਰਾਜ ਜੀ ਹੁੰਦੇ ਨੇ। ਉਹਨਾਂ ਦੀ ਪੰਜਵੀਂ ਗੱਦੀ ਸੀ ਜਦੋਂ, ਪੰਜਵੀਂ ਗੱਦੀ ਤੇ ਮਹਿੰਤ ਸੀ ਸੰਤ ਜੈਤ ਰਾਮ ਜੀ। ਤੇ ਸੰਤ ਜੈਤ ਰਾਮ ਜੀ ਨੂੰ ਪਤਾ ਲੱਗਿਆ ਵੀ ਇੱਥੇ ਇਹ ਸਿੰਘ ਜੰਗਲ ਵਿੱਚ ਕੀ ਕਰ ਰਹੇ ਨੇ, ਕਾਹਦੀ ਤਿਆਰੀ ਕਰ ਰਹੇ ਨੇ। ਤੇ ਉਹਨਾਂ ਨੇ ਉੱਥੋਂ ਇੱਕ ਬੰਦਾ ਭੇਜਿਆ ਉਹਨਾਂ ਦੇ ਮੰਦਰ ਵਿੱਚੋਂ ਵੀ ਤੁਸੀਂ ਜਾ ਕੇ ਪਤਾ ਕਰਕੇ ਆਓ ਇੱਥੇ ਕੌਣ ਆ ਰਹੇ ਨੇ। ਤੇ ਉਹਨਾਂ ਨੇ ਇੱਥੇ ਆ ਕੇ ਸਿੰਘਾਂ ਨੂੰ ਪੁੱਛਿਆ ਵੀ ਇੱਥੇ ਤੁਸੀਂ ਜੰਗਲ ਵਿੱਚ ਕੀ ਕਰ ਰਹੇ ਹੋ, ਕਾਹਦੀ ਤਿਆਰੀ ਕਰ ਰਹੇ ਹੋ? ਤੇ ਉਹਨਾਂ ਨੇ ਦੱਸਿਆ ਵੀ ਇੱਥੇ ਸਾਡੀ ਦਸਵੀਂ ਜੋਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆ ਰਹੇ ਨੇ। ਤੇ ਉਹਨਾਂ ਦਾ ਇਤਿਹਾਸ ਦੱਸਿਆ। ਤੇ ਉਹਨਾਂ ਨੇ ਸੰਤ ਜੈਤ ਰਾਮ ਜੀ ਨੂੰ ਜਾ ਕੇ ਦੱਸਿਆ ਤੇ ਸੰਤ ਜੈਤ ਰਾਮ ਜੀ ਨੂੰ ਬੜੀ ਖੁਸ਼ੀ ਹੋਈ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਆਏ ਸਨ ਤੇ ਸੰਤ ਜੈਤ ਰਾਮ ਜੀ ਉਹਨਾਂ ਦੇ ਮੰਦਰ ਵਿੱਚੋਂ ਚੱਲ ਕੇ ਇੱਥੇ ਹੀ ਮਿਲਣ ਵਾਸਤੇ ਆ ਗਏ ਸਨ ਤੇ ਇੱਥੇ ਆ ਕੇ ਗੁਰੂ ਸਾਹਿਬ ਜੀ ਦਾ ਸਵਾਗਤ ਕੀਤਾ ਤੇ ਉਹਨਾਂ ਦੇ ਨਾਲ ਵਿਚਾਰ ਕੀਤੇ ਸੀਗੇ। ਤੇ ਸ਼ਾਮ ਦਾ ਸਮੇਂ ਹੋ ਗਿਆ ਸੀ ਤੇ ਸੰਤ ਜੈਤ ਰਾਮ ਜੀ ਮਹਾਰਾਜ ਜੀ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ, ਗੁਰੂ ਸਾਹਿਬ ਜੀ, ਆਪ ਜੀ ਨੂੰ ਬੇਨਤੀ ਹੈ, ਅੱਜ ਸ਼ਾਮ ਦਾ ਲੰਗਰ ਪ੍ਰਸਾਦਾ ਸਾਡੇ ਮੰਦਰ ਵਿੱਚ ਆ ਕੇ ਉੱਥੇ ਪ੍ਰਵਾਨ ਕਰਿਓ ਜੀ। ਤੇ ਗੁਰੂ ਸਾਹਿਬ ਜੀ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਉੱਥੇ ਲੰਗਰ ਛਕਣ ਵਾਸਤੇ ਗਏ ਸੀਗੇ। ਤੇ ਲੰਗਰ ਛਕਣ ਵਾਸਤੇ ਜਦੋਂ ਗਏ ਸਨ ਤੇ ਲੰਗਰ ਦੀਆਂ ਤਿਆਰੀਆਂ ਹੋ ਗਈਆਂ ਸਾਰੀ, ਸਾਰੇ ਲੰਗਰ ਛਕਣ ਵਾਸਤੇ ਬਹਿ ਗਏ ਤੇ ਸਾਰਿਆਂ ਦੀ ਥਾਲੀਆਂ ਵਿੱਚ ਲੰਗਰ ਪਾ ਦਿੱਤਾ ਸੀ। ਤੇ ਸੰਤ ਜੈਤ ਰਾਮ ਜੀ ਮਹਾਰਾਜ ਜੀ ਆਖੇ ਵੀ ਗੁਰੂ ਸਾਹਿਬ ਜੀ, ਲਾਓ ਜੀ ਭੋਗ, ਛਕੋ ਜੀ ਪ੍ਰਸਾਦਾ ਪਾਣੀ। ਤੇ ਗੁਰੂ ਸਾਹਿਬ ਜੀ ਆਖਦੇ ਨੇ ਵੀ ਅਜੇ ਅਸੀਂ ਪ੍ਰਸਾਦਾ ਨਹੀਂ ਛਕਾਂਗੇ, ਵੀ ਸਾਡੇ ਨਾਲ ਇੱਕ ਸਾਥੀ ਹੋਰ ਹੈਗੇ ਅਜੇ, ਉਹ ਰਹਿੰਦੇ ਨੇ ਅਜੇ, ਉਹਨਾਂ ਦੇ ਵੀ ਲੰਗਰ ਦਾ ਪ੍ਰਬੰਧ ਕਰੋ, ਜਦੋਂ ਹੀ ਪ੍ਰਸਾਦਾ ਛਕਾਂਗੇ। ਤੇ ਸੰਤ ਜੈਤ ਰਾਮ ਜੀ ਮਹਾਰਾਜ ਜੀ ਆਖੇ ਵੀ ਗੁਰੂ ਸਾਹਿਬ ਜੀ, ਕਿਹੜੇ ਸਾਥੀ? ਅਸੀਂ ਤਾਂ ਸਾਰਿਆਂ ਦਾ ਲੰਗਰ ਦਾ ਪ੍ਰਬੰਧ ਕੀਤਾ ਸੀ ਤੇ ਸਾਰਿਆਂ ਨੂੰ ਲੰਗਰ ਪਾ ਦਿੱਤਾ, ਹੁਣ ਕਿਹੜੇ ਸਾਥੀ ਰਹਿ ਗਏ ਨੇ?
ਤੇ ਗੁਰੂ ਸਾਹਿਬ ਜੀ ਆਖਦੇ ਨੇ ਵੀ ਸਾਡੇ ਨਾਲ ਬਾਜ ਹੈਗੇ, ਉਹਨਾਂ ਦਾ ਵੀ ਲੰਗਰ ਦਾ ਪ੍ਰਬੰਧ ਕਰੋ। ਤੇ ਬਾਜ ਇਹੋ ਜਿਹੇ ਪੰਛੀ ਹੁੰਦੇ ਨੇ ਜੋ ਮਾਸਾਹਾਰੀ ਹੁੰਦੇ ਨੇ, ਉਹ ਜਿੱਦਾਂ ਸ਼ੇਰ ਵਾਂਗੂ ਆਪਣਾ ਸ਼ਿਕਾਰ ਆਪੇ ਕਰਕੇ ਖਾਣਾ ਹੁੰਦਾ, ਕਿਸੇ ਕਿਸੇ ਦੇ ਹੱਥ ਦਾ ਸ਼ਿਕਾਰ ਵੀ ਨਹੀਂ ਖਾਂਦੇ ਨੇ ਬਾਜ। ਤੇ ਸੰਤ ਜੈਤਰਾਮ ਜੀ ਮਹਾਰਾਜ ਜੀ ਆਖੇ ਵੀ ਗੁਰੂ ਸਾਹਿਬ ਜੀ, ਉਹ ਤਾਂ ਮਾਸਾਹਾਰੀ ਬਾਜ ਨੇ ਤੇ ਉਹ ਕਿਸੇ ਦੇ ਹੱਥ ਦਾ ਸ਼ਿਕਾਰ ਵੀ ਨਹੀਂ ਖਾਂਦੇ ਨੇ, ਤੇ ਉਹਨਾਂ ਨੂੰ ਕੀ ਖਵਾਈਏ? ਤੇ ਗੁਰੂ ਸਾਹਿਬ ਜੀ ਆਖੇ ਵੀ ਜਦੋਂ ਤੱਕ ਉਹ ਕੁਝ ਨਹੀਂ ਛਕਣਗੇ, ਜਦੋਂ ਤੱਕ ਅਸੀਂ ਵੀ ਨਹੀਂ ਛਕਾਂਗੇ। ਤੇ ਸੰਤ ਜੈਤਰਾਮ ਜੀ ਕੋਲ ਬਾਜਰਾ ਪਿਆ ਸੀਗਾ, ਉਹਨਾਂ ਨੇ ਇੱਕ ਥਾਲ 'ਚ ਬਾਜਰਾ ਰੱਖਿਆ, ਬਾਜਰਾ ਬਾਜਾਂ ਦੇ ਅੱਗੇ ਰੱਖ ਕੇ ਬੇਨਤੀ ਕੀਤੀ, ਉਹਨਾਂ ਨੇ ਬਾਜਰਾ ਹੀ ਖਾਣਾ ਪ੍ਰਵਾਨ ਕੀਤਾ ਸੀ। ਤੇ ਦੂਜੀ ਗੱਲ ਇਹ ਸੀ, ਇੱਥੇ ਸਿੱਖ ਕੌਮ ਦੀ ਪ੍ਰੀਖਿਆ ਹੋਈ ਸੀਗੀ। ਪ੍ਰੀਖਿਆ ਲੈਣ ਵਾਸਤੇ ਗੁਰੂ ਸਾਹਿਬ ਜੀ ਨੇ ਜਦੋਂ ਲੰਗਰ ਪ੍ਰਸਾਦਾ ਛਕ ਕੇ ਅਰਦਾਸ ਬੇਨਤੀ ਕਰਕੇ ਸਿੱਖ ਕੌਮ ਦੀ ਪ੍ਰੀਖਿਆ ਲਿੱਤੀ ਸੀ ਵੀ ਸਾਡੇ ਜਾਣ ਤੋਂ ਬਾਅਦ ਜਿਹੜਾ ਸਿੱਖ ਕੌਮ ਹੈ ਆਪਣੀ ਮਰਿਆਦਾ 'ਚ ਪੱਕੇ ਰਹਿਣਗੇ ਕਿ ਨਹੀਂ। ਤੇ ਉਹਨਾਂ ਦੀ ਪੱਥਰ ਦੀ ਬਣੀ ਹੋਈ ਸਮਾਧ ਅੱਗੇ ਤੀਰ ਚੁਕਾਇਆ ਸੀਗਾ ਵੀ ਐਂ ਤੀਰ ਚੁਕਾਈਏ, ਜਿਹੜੀ ਨਾਲ ਸੰਗਤ ਇਹ ਵੀ ਮੱਥਾ ਟੇਕਦੀ ਹੈ ਕਿ ਤੀਰ ਚੁਕਾਉਂਦੀ ਹੈ ਕਿ ਪ੍ਰੀਖਿਆ ਲਿੱਤੀ ਸੀ। ਤੇ ਗੁਰੂ ਸਾਹਿਬ ਜੀ ਨੇ ਉਹਨਾਂ ਦੀ ਸਮਾਧ ਅੱਗੇ ਤੀਰ ਚੁਕਾਇਆ ਸੀ ਤੇ ਜਿਹੜੀ ਨਾਲ ਸੰਗਤ ਚੱਲ ਰਹੀ ਸੀ ਉਹਨਾਂ ਦੇ ਮਨ 'ਚ ਭਰਮ ਜਾਇਆ ਵੀ ਗੁਰੂ ਸਾਹਿਬ ਜੀ ਸਾਨੂੰ ਆਖਦੇ ਨੇ ਕਿਸੇ ਮੜੀ ਮਸਾਨ ਅੱਗੇ ਸਿਰ ਨਹੀਂ ਝੁਕਾਉਣਾ ਚਾਹੀਦਾ, ਮੱਥਾ ਨਹੀਂ ਟੇਕਣਾ ਚਾਹੀਦਾ, ਤੇ ਗੁਰੂ ਸਾਹਿਬ ਜੀ ਆਪ ਹੀ ਸਮਾਧ ਅੱਗੇ ਤੀਰ ਚੁਕਾਈ ਜਾਂਦੇ ਨੇ। ਤੇ ਇਸ ਥਾਂ 'ਤੇ ਦੀਵਾਨ ਲੱਗ ਗਿਆ ਸੀਗਾ ਤੇ ਦੀਵਾਨ ਵਿੱਚੋਂ ਪੰਜ ਸਿੰਘ ਖਲੋ ਕੇ ਗੁਰੂ ਸਾਹਿਬ ਜੀ ਨੂੰ ਪੁੱਛੇ, ਗੁਰੂ ਸਾਹਿਬ ਜੀ, ਆਪ ਜੀ ਆਖਦੇ ਹੋ ਕਿਸੇ ਮੜੀ ਮਸਾਨ ਅੱਗੇ ਸਿਰ ਨਹੀਂ ਝੁਕਾਉਣਾ ਚਾਹੀਦਾ, ਮੱਥਾ ਨਹੀਂ ਟੇਕਣਾ ਚਾਹੀਦਾ, ਤੇ ਅੱਜ ਆਪ ਹੀ ਸਮਾਧ ਅੱਗੇ ਤੀਰ ਚੁਕਾ ਗਏ। ਤੇ ਗੁਰੂ ਸਾਹਿਬ ਜੀ ਮੁਸਕਰਾਉਂਦੇ ਹੋਏ ਆਖਦੇ ਨੇ ਵੀ ਐਂ ਤਾਂ ਸਿੱਖ ਕੌਮ ਦੀ ਪ੍ਰੀਖਿਆ ਲਈ ਸੀ ਤੇ ਇਸ ਪ੍ਰੀਖਿਆ 'ਚ ਮੇਰਾ ਖਾਲਸਾ ਪੰਥ ਸਫਲ ਹੋ ਗਿਆ। ਤੇ ਫਿਰ ਉਹਨਾਂ ਨੇ ਗੁਰਮਤਿ ਅਨੁਸਾਰ ਇੱਥੇ ਤਨਖਾਹ ਲਵਾਈ ਸੀ। ਉਸ ਸਮੇਂ ਪਤਾ ਨਹੀਂ 125 ਰੁਪਏ ਦੀ ਜਾਂ 500 ਰੁਪਏ ਦੀ ਇੱਦਾਂ ਦੀ ਕੋਈ ਤਨਖਾਹ ਲਾਈ ਸੀ ਗੁਰੂ ਸਾਹਿਬ ਜੀ ਨੇ ਇੱਥੇ। ਤੇ ਫਿਰ ਉਹਨਾਂ ਨੇ ਕੜਾਹ ਪ੍ਰਸਾਦ ਬਣਾ ਕੇ ਅਰਦਾਸ ਬੇਨਤੀ ਕਰਕੇ ਗਲਤੀ ਮੰਗੀ। ਤੇ ਇੱਥੇ ਵਰ ਦੇ ਕੇ ਗਏ ਸੀ ਵੀ ਇੱਥੇ ਜੋ ਵੀ ਸੰਗਤ ਆ ਕੇ ਆਪਣੀ ਮਨ ਦੀ ਭਾਵਨਾ ਨਾਲ ਅਰਦਾਸ ਬੇਨਤੀ ਕਰਨਗੇ, ਉਹਨਾਂ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਣੀ। ਤੇ ਇੱਥੇ ਲਗਭਗ 13 ਦਿਨ ਠਹਿਰੇ ਸੀ ਗੁਰੂ ਸਾਹਿਬ ਜੀ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰ ਲਿਆ। ਸਿੰਘ ਸਾਹਿਬ ਜੀ ਨੇ ਇਤਿਹਾਸ ਇੱਧਰ ਦਾ ਤੁਹਾਨੂੰ ਦੱਸ ਹੀ ਦਿੱਤਾ ਆ। ਤੇ ਹੁਣ ਇੱਥੋਂ ਦੀ ਹੁਣ ਅੱਗੇ ਨੂੰ ਚਾਲੇ ਪਾਉਣ ਲੱਗੇ ਆਪਾਂ ਪੁਸ਼ਕਰ। ਠੀਕ ਆ, ਠੀਕ ਆ, ਚੰਗਾ ਜੀ ਚੰਗਾ। ਹਾਂ, ਗੁਰਦੁਆਰਾ ਸਾਹਿਬ ਤੋਂ ਨਾਲ ਹੀ ਤੁਰਿਆ, 1 ਕਿਲੋਮੀਟਰ ਹੋ ਗਿਆ, ਸਾਡੇ ਮਗਰ ਮਗਰ ਹੀ ਆ ਰਿਹਾ।
ਹੋ ਵਾਹਿਗੁਰੂ ਜੀ, ਦਰਸ਼ਨ ਵੇਲੇ ਕਰ ਲਏ ਗੁਰਦੁਆਰਾ ਸਾਹਿਬ ਦੇ। ਇੱਥੋਂ ਦੀ ਹੁਣ ਅੱਗੇ ਨੂੰ ਚਾਲੇ ਪਾ ਲੱਗੇ ਆ ਪੁਸ਼ਕਰ। ਇੱਥੋਂ ਦੀ ਲਗਭਗ ਆਪਣਾ 100 ਕਿਲੋਮੀਟਰ ਆ ਜੀ। ਲੋ ਜੀ, ਸਵੇਰ ਦੇ ਸਮਾਂ ਹੋ ਗਿਆ ਜੀ, 7 ਵੱਜ ਗਏ। ਰੋਡ ਥੋੜਾ ਖਰਾਬ ਹੈ, ਚੱਲੀ ਜਾਂਦੇ ਫਿਰ ਵੀ ਹੌਲੀ ਹੌਲੀ। ਲਓ ਬਾਈ ਮਿੱਤਰੋ, ਹੋ ਗਿਆ ਕੰਮ ਉਹੀ ਫਿਰ ਮੁੜਕਾ ਮੁੜਕੀ ਵਾਲਾ। ਗਰਮੀ ਲੱਗਣ ਲੱਗ ਪਈ, ਵੀਰੇ ਹੋਣਾਂ ਨੇ ਲਾਤੀ ਜਾਕਟਾਂ। ਉਹ ਬਾਈ ਮਿੱਤਰੋ, ਆਪਾਂ ਪਿੰਡ ਪਹੁੰਚ ਗਏ ਆ ਦੁੱਧੂ। ਇੱਥੋਂ ਦੀ ਆਪਣਾ ਦਾਂਤਰਿਕ ਪੰਤਨ ਕ੍ਰਿਸ਼ਨਗੜ੍ਹ ਹੁੰਦੇ ਹੋਏ ਆਪਣੇ ਅਗਲੇ ਸਫ਼ਰ ਨੂੰ ਨਿਕਲਾਂਗੇ। ਇੱਥੋਂ ਦੀ ਆਪਾਂ ਰੁਕਾਂਗੇ ਪੁਸ਼ਕਰ, ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਹੈਗਾ ਤੇ ਆਪਾਂ ਅੱਜ ਉੱਥੇ ਪਹੁੰਚਣਾ। ਇੱਥੋਂ ਹੀ ਲਗਭਗ ਹੈਗਾ 100 ਕਿਲੋਮੀਟਰ। ਚਲੋ ਭਾਈ ਚੱਲੀਏ। ਜੀ ਦੁੱਧੂ ਰਹਿ ਗਿਆ ਪਿੱਛੇ ਤੇ ਹੁਣ ਨੈਸ਼ਨਲ ਹਾਈਵੇ ਤੇ ਚੜ ਗਿਆ ਬਾਈ। ਰੋਡ ਬੜਾ ਸ਼ਾਨਦਾਰ ਆ, ਆਨੰਦ ਆ ਗਿਆ, ਐਨ ਮਲਾਈ ਵਰਗਾ ਰੋਡ ਆ। ਜਿੰਨਾ ਪਿੱਛੇ ਰੋਡ ਖਰਾਬ ਸੀਗਾ, ਹੁਣ ਉਨਾ ਹੀ ਰੋਡ ਐਨ ਵਧੀਆ ਮਲਾਈ ਵਾਂਗੂ ਆ, ਸਫ਼ਰ ਛੇਤੀ ਨਿਕਲੂਗਾ। ਕ੍ਰਿਸ਼ਨਗੜ੍ਹ ਸਿੱਧਾ, ਠੀਕ ਆ ਜੀ। ਤੋਂ ਪਹੁੰਚ ਗਿਆ ਬਾਂਗਰ ਸਿੰਗਰੀ ਤੇ ਬਾਈ ਦਾ ਸਾਈਕਲ ਹੋ ਗਿਆ ਪੈਂਚਰ ਤੇ ਹੁਣ ਪੈਂਚਰ ਵਾਲੇ ਨੂੰ ਮਾਰ ਰਹੇ ਆ ਫੋਨ, ਦੇਖੋ ਕੀ ਬਣਦਾ। ਦੇਖੋ ਬਾਈ, ਕੀਤਾ ਫੋਨ ਬਾਈ ਨੂੰ, ਹੁਣ ਪੈਂਚਰ ਵਾਲਾ ਹੈ ਨਹੀਂ। ਬਾਈ ਨੂੰ ਫੋਨ ਕੀਤਾ, ਕਹਿੰਦਾ 10 ਮਿੰਟ ਚ ਆ ਗਿਆ। ਤੇ ਪਿਛਲਾ ਟਾਇਰ ਹੋ ਗਿਆ ਪੈਂਚਰ, ਹਵਾ ਨਿਕਲੀ ਜਾਂਦੀ ਆ। ਚਲੋ ਦੇਖਦੇ ਆ। ਲੋ ਬਾਈ ਜੀ, ਪਾ ਲਿਆ ਸਾਈਕਲ ਮੁੱਦਾ ਤੇ ਬਾਈ ਆ ਗਿਆ, ਲਾ ਲੱਗਿਆ ਹੁਣ ਪੈਂਚਰ। ਲੋ ਜੀ, ਲੱਭ ਗਿਆ ਪੈਂਚਰ। ਲੋ ਬਾਈ, ਹੋ ਗਿਆ ਡਨ, ਸਾਈਕਲ ਲੱਗ ਗਿਆ ਪੈਂਚਰ ਤੇ ਚੱਲੀਏ ਹੁਣ। ਬਾਈ ਜੀ, ਪੈਂਚਰ ਲੱਗ ਗਿਆ ਬਾਈ ਦਾ, ਟਾਈਮ ਸਿਰ ਹੀ ਹੋ ਗਿਆ ਕੰਮ। ਦੁਕਾਨ ਬੰਦ ਸੀ, ਬਾਈ ਨੂੰ ਫੋਨ ਕੀਤਾ, ਕਹਿੰਦਾ ਕੋਈ ਬਾਤ ਨਹੀਂ, ਆ ਜਾਤਾ ਹੂੰ ਮੈਂ। 10-15 ਮਿੰਟ ਚ ਆ ਗਿਆ ਬਾਈ ਤੇ ਲੱਗ ਗਿਆ ਪੈਂਚਰ। ਚਲੋ ਟਾਈਮ ਬਚ ਗਿਆ। ਇੱਥੋਂ ਹੀ ਚੌਂਕ ਤੋਂ ਮਾੜਾ ਜਿਹਾ 20-30 ਮੀਟਰ ਅੰਦਰ ਹੀ ਸੀਗਾ ਬਸ। ਚਲੋ ਵਧੀਆ ਹੋ ਗਿਆ, ਸੌਖਾ ਹੋ ਗਿਆ ਕੰਮ।
ਲੱਗਿਆ ਕੀ ਸੀ, ਜਿਹੜੇ ਟਰੱਕਾਂ ਦੇ ਟਾਇਰਾਂ ਦੀ ਤਾਰਾਂ ਹੁੰਦੀਆਂ, ਉਹ ਰਸਤੇ 'ਚ ਫਟ ਫੁੱਟ ਜਾਂਦੇ ਟਾਇਰ, ਬਸ ਉਹ ਤਾਰਾਂ ਜਿਹੀਆਂ ਖਿਲਰੀਆਂ ਹੋਈਆਂ ਸੀ, ਉਹ ਵੱਜੀ ਤਾਂ ਇਹਦੇ ਵਿੱਚ। ਚਲੋ ਬਚਾਅ ਹੋ ਗਿਆ। ਉਹ ਬਾਈ ਮਿੱਤਰੋ, ਬੈਠੇ ਆ ਦਾਣਾ ਪਾਣੀ ਛਕਣ ਤੇ ਰਾਜ ਚਿੜੀ ਹੋਟਲ ਆਪਾਂ ਇੱਥੇ ਬੈਠੇ ਆ। ਰੋਟੀ ਖਾ ਕੇ, ਦਾਣਾ ਪਾਣੀ ਛਕ ਕੇ ਇੱਥੋਂ ਦੀ ਨਿਕਲਾਂਗੇ ਆਪਣੇ ਸਫ਼ਰ ਨੂੰ। ਅੱਜ ਦਾ ਆਪਣਾ ਰਹਿ ਗਿਆ 55 ਕਿਲੋਮੀਟਰ ਤੇ ਅੱਜ ਦਾ ਸਵੇਰ ਦਾ ਜਿੰਨਾ ਵੀ ਆਪਾਂ ਕੱਢਿਆ ਆ, 45 ਕਿਲੋਮੀਟਰ ਆਪਣਾ ਨਿਕਲ ਗਿਆ। ਤੇ ਹੁਣ ਮੈਂ ਕਿਹਾ ਚਲੋ ਦਾਣਾ ਪਾਣੀ ਛਕ ਲਈਏ, ਫੇਰ ਨਿਕਲਾਂਗੇ ਅੱਗੇ। ਚਲੋ ਬਾਈ। ਲੋ ਬਾਈ ਮਿੱਤਰੋ, ਆ ਆ ਗਈ ਮਿਕਸ ਸਬਜ਼ੀ, ਆ ਦਾਲ ਤੇ ਜੀਰੇ ਵਾਲੀ ਲੱਸੀ ਤੇ ਪ੍ਰਸ਼ਾਦੇ। ਮਿਰਚਾਂ ਵੀ ਬੜੀਆਂ ਤਕੜੀਆਂ ਬਾਈ। ਚਲੋ ਬਾਈ, ਲਾਈਏ ਵਾਟਾ। ਨਾਲ ਆ ਗਿਆ ਬਟਰ। ਉਹ ਬਾਈ ਜੀ, ਦਾਣਾ ਪਾਣੀ ਛਕ ਲਿਆ ਰਾਜ ਚਿੜੀ ਹੋਟਲ। ਚਲੀਏ ਬਾਈ ਜੀ, ਆਨੰਦ ਆ ਗਿਆ, ਵਧੀਆ ਸੀਗਾ ਸਾਰਾ ਕੁਝ, ਓਕੇ ਰਿਪੋਰਟ ਆ। ਚਲੀਏ। Toll booth 500 metre. Okay ਜੀ, ਆ ਗਿਆ ਭਾਈ ਟੋਲ ਪਲਾਜ਼ਾ ਨੈਸ਼ਨਲ ਹਾਈਵੇ ਦਾ, Krishangarh toll plaza. Kishangarh 7 kilometre, Ajmer 32 kilometre, 32-33 kilometre ਆਪਣਾ ਕਿਸ਼ਨਗੜ੍ਹ ਰਹਿ, ਉਹ ਰਹਿ ਗਿਆ ਆਪਣਾ ਅਜਮੇਰ ਤੇ 7 ਕਿਲੋਮੀਟਰ ਰਹਿ ਗਿਆ ਆਪਣਾ ਕ੍ਰਿਸ਼ਨਗੜ੍ਹ। ਵੈਸੇ ਤਾਂ ਸ਼ੁਰੂ ਹੋ ਹੀ ਗਿਆ ਟੋਲ ਪਲਾਜ਼ਾ, ਅੰਦਰੋਂ ਐਂਟਰ ਹੋਏ ਆ ਤੇ ਨਾਲ ਹੀ ਤਾਂ ਸ਼ੁਰੂ ਹੋ ਗਿਆ ਸੀ, ਅੱਗੇ ਫਿਰ ਸ਼ਹਿਰ ਆ ਜਾਂਦਾ। ਜ਼ਿਲ੍ਹਾ ਬੜਾ ਵੱਡਾ ਆ। ਓ ਹੋ ਹੋ। ਪੰਜਾਬ ਨੰਬਰ ਗੱਡੀ ਨਾ ਹੋਵੇ ਤੇ ਵੀਰ ਹੋਣੀ ਨਾ ਰੁਕੇ, ਇਹ ਹੋ ਨਹੀਂ ਸਕਦਾ। ਸਤਿ ਸ੍ਰੀ ਅਕਾਲ ਭਾਜੀ।
ਵੀਰ ਭਰਾ ਮਿਲੇ ਸੀਗੇ ਰਾਸਤੇ 'ਚ
ਹੱਥ ਡੋਰੀ ਬੱਲਾ ਰਾਜਾ।
ਬਹੁਤ ਪਿਆਰ ਮਿਲਦਾ। ਸਾਨੂੰ ਪੰਜਾਬੀ ਉਹਦਾ ਆਨੰਦ ਹੋਰ ਆਇਆ।
ਆ ਗਿਆ ਆਪਣਾ ਕ੍ਰਿਸ਼ਨਗੜ੍ਹ ਦਾ ਬੱਸ ਸਟੈਂਡ ਤੇ ਇੱਧਰ ਸ਼ਹਿਰ ਆ ਗਿਆ ਸਾਰਾ। ਇੱਧਰੋਂ ਆਪਾਂ ਗੱਡੀ ਕੱਢ ਲਈਏ ਬਾਹਰੋਂ ਬਾਹਰ ਦੀ, ਅੱਗੇ ਫਿਰ ਜਾਮ ਬਹੁਤ ਹੋ ਜਾਂਦਾ ਆ ਤੇ ਬਾਹਰੋਂ ਬਾਹਰ ਠੀਕ ਆ। ਅਜਮੇਰ ਰਹਿ ਗਿਆ 17 km ਤੇ ਕ੍ਰਿਸ਼ਨਗੜ੍ਹ ਏਅਰਪੋਰਟ ਆਪਣਾ ਸੱਜੇ ਪਾਸੇ। ਠੀਕ ਆ ਜੀ, ਆਪਾਂ ਸਿੱਧਾ ਹੀ ਜਾਣਾ। ਸ਼ਹਿਰ ਆ ਗਿਆ ਜੀ ਗੇਗਲ। ਅੱਗੇ ਤੋਂ ਫਿਰ ਸਾਰਾ ਪਹਾੜੀ ਸ਼ੁਰੂ ਹੋ ਜਾਣੀ ਆ। ਲਓ ਬਾਈ ਮਿੱਤਰੋ, ਅਜਮੇਰ ਐਂਟਰ ਹੋ ਗਏ ਆ। ਇੱਥੋਂ ਦੀ ਪੁਸ਼ਕਰ ਆਪਣਾ ਰਹਿ ਗਿਆ 22 km ਤੇ ਮੈਂ ਕਿਹਾ ਜੀ ਰੋਕ ਕੇ ਹੁਣ ਚਾਹ ਪਾਣੀ ਪੀ ਲਈਏ। ਓਏ ਆਪਣਾ ਗਲਾਸ ਲੈ ਲੈ, ਇਹਨਾਂ ਕੀ ਬਣਨਾ, ਛੋਟੇ ਛੋਟੇ ਗਲਾਸ ਆ ਚਾਹ ਦੇ, ਇਹਨਾਂ ਕੀ ਗੱਲ ਬਣਨੀ ਆ। ਸੋ ਚਾਹ ਛਕ ਕੇ, ਚਾਹ ਪੀ ਕੇ ਅੱਗੇ ਨੂੰ ਵਧਾਂਗੇ। ਆਪਣਾ ਪੁਸ਼ਕਰ ਇੱਥੋਂ ਦੀ 22 km. ਉਹ ਬਾਈ ਆ ਗਈ ਚਾਹ ਸਾਡੀ, ਹੁਣ ਪੀ ਕੇ ਤੇ ਚੱਲਦੇ ਆ ਫਿਰ ਆਪਾਂ ਅੱਗੇ ਨੂੰ ਆਪਣੇ ਨੂੰ। ਲੋ ਬਾਈ ਜੀ, ਪੁਸ਼ਕਰ ਇੱਧਰ ਦੀ ਸੱਜੇ ਹੱਥ। ਠੀਕ ਹੈ ਜੀ, ਮੁੜੀਏ ਪਿੱਛੇ ਮੁੜ ਦੇਖ ਕੇ ਭਲਾ। ਉਹ ਜੀ ਖਾਲੀ ਆ, ਖਾਲੀ ਆ, ਮੋੜ ਲਿਆ। ਪੁਸ਼ਕਰ ਆਪਣਾ ਆ ਗਿਆ ਜੀ ਸੱਜੇ ਹੱਥ ਹੁਣ।
ਲੋ ਜੀ, ਅਜਮੇਰ ਹੋ ਗਏ ਐਂਟਰ। ਅਜਮੇਰ ਤੋਂ ਹੁਣ ਨਾਲ ਹੀ ਆਪਣਾ ਸੱਜੇ ਹੱਥ ਹੋ ਗਿਆ ਜੀ ਪੁਸ਼ਕਰ। ਇੱਥੋਂ ਦੀ ਸਾਰਾ ਆਪਣਾ ਸਫ਼ਰ 20 ਕਿਲੋਮੀਟਰ ਰਹਿ ਗਿਆ। ਲੋ ਬਾਈ ਜੀ, ਪੁਸ਼ਕਰ ਐਂਟਰ ਹੋ ਗਏ ਆ। ਹੁਣ ਇੱਧਰ ਸਾਰਾ ਪਹਾੜੀ ਏਰੀਆ ਸ਼ੁਰੂ ਆ, 3-4 ਕਿਲੋਮੀਟਰ। ਆ ਗਈਆਂ ਪੁਸ਼ਕਰ ਦੀਆਂ ਪਹਾੜੀਆਂ। ਹੁਣ ਆਪਣੇ ਚੋਬਰ ਪੁਸ਼ਕਰ ਦੀਆਂ ਪਹਾੜੀਆਂ ਦੀ ਛਾਤੀ ਪਾੜਦੇ ਹੋਏ ਅੱਗੇ ਨੂੰ ਨਿਕਲਾਂਗੇ। ਲਓ ਬਾਈ ਜੀ, ਰੁਕੇ ਸੀਗੇ, ਹੁਣ ਪਾਣੀ ਪੀ ਕੇ ਇੱਥੋਂ ਦੀ ਹੋਵਾਂਗੇ ਖੱਬੇ ਪਾਸੇ। ਲਓ ਜੀ, ਇੱਥੋਂ ਦੀ ਹੋ ਗਏ ਖੱਬੇ। ਵਾਹਿਗੁਰੂ। ਲਓ ਬਾਈ ਮਿੱਤਰੋ, ਲੋ ਨਜ਼ਾਰੇ ਪੁਸ਼ਕਰ ਦੀ ਪਹਾੜੀਆਂ ਦੇ। ਜ਼ੋਰ ਲੱਗ ਗਿਆ ਪੂਰਾ, ਚੜਾਈ ਚੜਨ ਲੱਗੇ, ਉਤਰਨ ਲੱਗੇ, ਹੁਣ ਨਜ਼ਾਰੇ ਆ ਰਹੇ ਪੂਰੇ। ਆਹ ਸਾਹਮਣੇ ਆ ਗਈਆਂ ਪਹਾੜੀਆਂ ਪੁਸ਼ਕਰ ਦੀਆਂ। ਇੱਥੋਂ ਦੀ ਸ਼ਾਇਦ ਖੱਬੇ ਹੋਵਾਂਗੇ। ਵੀਡੀਓ ਦੇ ਚੱਕਰ 'ਚ ਮੈਂ ਗਲਤ ਆ ਗਿਆ ਸੀ, ਸੱਜੇ ਹੋਣਾ ਸੀ। ਉਹ ਜਾ ਰਹੇ ਚੋਬਰ ਸਾਡੇ।
ਆ ਗਿਆ ਗੁਰਦੁਆਰਾ ਸਾਹਿਬ। ਸੋ ਪੂਰਨਮਾਸ਼ੀ ਆ, ਉਹਦੇ ਕਰਕੇ ਕਮਰੇ ਸਾਰੇ ਬੁੱਕ ਨੇ ਤੇ ਹੁਣ ਸਾਹਮਣੇ ਮੰਦਰ ਆ, ਹੁਣ ਉੱਥੇ ਕਮਰਾ ਲਿਆ ਆ। ਹੁਣ ਗੱਡੀਆਂ ਉੱਧਰ ਵਾੜੀਏ। ਉਹ ਬਾਈ ਜੀ ਆ ਗਏ ਕਮਰੇ ਦੇ ਵਿੱਚ ਤੇ ਕਮਰਾ ਆਹ ਵਾਲਾ ਆ, ਏਸੀ ਵੀ ਲੱਗਿਆ, ਗੀਜ਼ਰ ਵੀ ਲੱਗਿਆ, ਓਕੇ ਰਿਪੋਰਟ ਆ ਇੱਕਦਮ। ਸੋ ਬਾਈ ਜੀ ਫਾਈਨਲੀ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਬਾਈ ਜੀ ਇਸ਼ਨਾਨ ਪਾਣੀ ਕਰ ਲਿਆ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੇਲੇ ਵੀ ਕਰ ਲਏ ਆ ਤੇ ਹੁਣ ਆ ਗਏ ਆਪਾਂ ਰੂਮ ਦੇ ਵਿੱਚ। ਤੇ ਗੁਰਦੁਆਰਾ ਸਾਹਿਬ ਰੂਮ ਨਹੀਂ ਮਿਲਿਆ ਸੀਗਾ ਤੇ ਪੂਰਨਮਾਸ਼ੀ ਕਰਕੇ ਤੇ ਕਮਰੇ ਸਾਰੇ ਬੁੱਕ ਨੇ ਤੇ ਸਾਹਮਣੇ ਮੰਦਿਰ ਸੀਗਾ ਤੇ ਇੱਥੇ ਰਹਿਣ ਸਹਿਣ ਦਾ ਸਿਸਟਮ ਹੈਗਾ ਸੀਗਾ ਤੇ ਆਪਾਂ ਹੁਣ ਉੱਥੇ ਕਮਰਾ ਲਿਆ। ਹੁਣ ਰਾਤ ਆਪਾਂ ਇੱਥੇ ਰਵਾਂਗੇ ਤੇ ਸਵੇਰੇ ਪਾਵਾਂਗੇ ਆਪਣੇ ਅਗਲੇ ਸਫ਼ਰ ਵੱਲ ਨੂੰ ਚਾਲੇ। ਤੇ ਮਿਲਦੇ ਭਾਈ ਤੁਹਾਨੂੰ ਨਵੀਂ ਵੀਡੀਓ ਨਵੇਂ ਬਲੌਗ ਦੇ ਨਾਲ ਤੇ ਜੁੜੇ ਰਹੋ ਭਾਈ ਸਾਡੇ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ।